ਬਹੁਤਾ ਬੋਲਣ ਚੱਖਣ ਹੋਏ। ਬੋਲਣ ਲੱਗਿਆਂ ਤਿੰਨ ਗੱਲਾਂ ਨੂੰ ਹਮੇਸ਼ਾ ਚੇਤੇ ਵਿੱਚ ਰੱਖਿਆ ਜੇ। ਪਹਿਲੀ ਗੱਲ, ਤੁਸੀਂ ਕਿਸ ਇਨਸਾਨ ਅੱਗੇ ਬੋਲਣ ਡਏ ਹੋ, ਉਹ ਤੁਹਾਡੇ ਤੋਂ ਵੱਡਾ ਹੈ ਜਾਂ ਤੁਹਾਡੇ ਤੋਂ ਛੋਟਾ ਹੈ? ਜੇ ਵੱਡਾ ਹੈ ਤੇ ਚੁੱਪ ਕਰ ਜਾਓ, ਬਹੁਤਾ ਨਾ ਬੋਲੋ ਵੱਡੇ ਅੱਗੇ। ਦੂਜੀ ਗੱਲ, ਜਿਸ ਵਿਸ਼ੇ ਤੇ ਬੋਲਣ ਡਏ ਹੋ ਉਸ ਵਿਸ਼ੇ ਦਾ ਤੁਹਾਨੂੰ ਕਿੰਨਾ ਅਨੁਭਵ ਹੈ, ਕਿੰਨਾ ਗਿਆਨ ਹੈ। ਜੇ ਅਨੁਭਵ ਤੁਹਾਡਾ ਗਿਆਨ ਘੱਟ ਹੈ ਫਿਰ ਵੀ ਚੁੱਪ ਕਰ ਜਾਓ, ਕਿਉਂਕਿ ਤੁਹਾਨੂੰ ਪੂਰੀ ਸੂਝ ਨਹੀਂ। ਤੇ ਤੀਜੀ ਗੱਲ, ਤੁਹਾਡੇ ਬੋਲਣ ਦਾ ਲਹਿਜਾ ਕੀ ਹੈ। ਜੇ ਤੁਹਾਡੇ ਬੋਲ ਕੁਬੋਲ ਨੇ, ਅਪਸ਼ਬਦ ਨੇ, ਆਵਾਜ਼ ਉੱਚੀ ਹੈ, ਫਿਰ ਵੀ ਚੁੱਪ ਕਰ ਜਾਓ, ਕਿਉਂਕਿ ਤੁਹਾਡਾ ਲਹਿਜਾ ਚੰਗਾ ਨਹੀਂਗਾ। ਤੇ ਸਤਿਗੁਰੂ ਕਹਿਣ ਲੱਗੇ ਬਹੁਤਾ ਬੋਲਣ ਚੱਖਣ ਹੋਏ। ਜਿਹਨੂੰ ਬੋਲਣ ਦੀ ਨਹੀਂ ਜਾਚ ਆਈ, ਤੇ ਮਹਾਰਾਜ ਕਹਿਣ ਲੱਗੇ ਖੁਆਰੀ ਖੱਟਦਾ, ਬਸ ਸੰਸਾਰ ਵਿੱਚ ਝੱਖ ਹੀ ਮਾਰਦਾ ਰਹਿੰਦਾ।